A A L.
ਹਾਂਜੀ, ਅੱਜ ਦਿਨ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੀ ਚਾਹ ਤੋਂ। ਚਾਹ ਪੀਣ ਤੋਂ ਬਾਅਦ ਆਪਾਂ ਅੱਗੇ ਨਿਕਲੇ ਤੇ ਰਸਤੇ ਵਿੱਚ ਖੂਬਸੂਰਤ ਖੇਤਾਂ ਦਾ ਆਨੰਦ ਮਾਣਦੇ ਹਾਂ ਅੱਗੇ ਵਧ ਰਹੇ ਸੀ। ਜਾਣਕਾਰੀ ਵਾਸਤੇ ਦੱਸ ਦਈਏ ਵੀ ਆਪਾਂ ਊਨਾ ਤੋਂ ਹੁਸ਼ਿਆਰਪੁਰ ਰੋਡ ਦੇ ਉੱਪਰ ਜਾ ਰਹੇ ਹਾਂ। ਊਨਾ ਤੋਂ ਹੁਸ਼ਿਆਰਪੁਰ ਰੋਡ।
ਲਓ ਜੀ, ਇਹ ਆਈ ਆ ਸਵਾਨ ਨਦੀ। ਊਨੇ ਤੋਂ ਚੱਲ ਕੇ ਜਦੋਂ ਆਪਾਂ ਫਿਰੋਜ਼ਪੁਰ ਵਾਲੇ ਰਸਤੇ ਜਾਂਦੇ ਆ। ਇਹ ਹੈਗਾ ਜੀ ਦਾਲੂਵਾਲ ਚੌਂਕ, ਹੁਸ਼ਿਆਰਪੁਰ ਰੋਡ। ਆਹ ਖੜਾ ਆਰਮੀ ਦਾ ਟੈਂਕ। ਤੇ ਇਹ ਹੈਗਾ ਹੁਸ਼ਿਆਰਪੁਰ ਰੋਡ, ਊਨਾ ਤੋਂ ਹੁਸ਼ਿਆਰਪੁਰ, ਇਧਰ ਨੂੰ ਆਪਾਂ ਚੱਲੇ ਆ। ਇਹ ਹੈ ਜੀ ਪੰਡੋਗਾ। ਤੇ ਇਹ ਦੇਖੋ ਜਿਹੜੇ ਬੱਸ ਸਟੈਂਡ ਨੇ ਇੱਧਰ ਹਿਮਾਚਲ ਦੇ, ਬਾ ਕਮਾਲ ਦੇ ਬਣੇ ਹੋਏ ਆ। ਇਹ ਨੇ ਪੰਜਾਬ ਦੀਆਂ ਕੱਚੀਆਂ ਪਹਾੜੀਆਂ। ਕਿਆ ਵਿਊ ਬਣਦਾ ਇੱਥੋਂ, ਅਲੱਗ ਲੈਵਲ ਦੀ ਗੱਲ ਹੈ।
ਆਪਾਂ ਕੱਚੀਆਂ ਪਹਾੜੀਆਂ ਦੇ ਵਿੱਚੋਂ ਦੀ ਹੁੰਦੇ ਹੋਏ ਆਨੰਦ ਮਾਣ ਰਹੇ ਹਾਂ ਉਸ ਕੁਦਰਤ ਦੇ ਬਣਾਏ ਹੋਏ ਸਿਸਟਮ ਦਾ। ਤੇ ਇਹ ਦੇਖੋ ਜੀ, ਪਹਾੜੀ ਨੂੰ ਕੱਟ ਕੇ ਵਿਚਾਲੋਂ ਦੀ ਬਣਾਇਆ ਹੋਇਆ ਰਸਤਾ। ਤੇ ਬਾਂਦਰਾਂ ਦੀ ਇੱਥੇ ਪੂਰੀ ਭਰਮਾਰ ਹੈ। ਬਾਂਦਰ ਪੂਰੇ ਆਪਣੇ ਦਾਅ 'ਤੇ ਰਹਿੰਦੇ ਆ ਵੀ ਕੋਈ ਨਾ ਕੋਈ ਚੀਜ਼ ਮਿਲੇ ਤੇ ਉਹ 'ਤੇ ਹਮਲਾ ਕਰੀਏ। ਖਾਣ ਪੀਣ ਦਾ ਜ਼ਿਆਦਾ ਰੱਖਦੇ ਕਿਉਂਕਿ ਲੋਕੀ ਇੱਥੇ ਕੇਲੇ ਕੂਲੇ ਪਾਉਂਦੇ ਆ। ਤੇ ਆਪਾਂ ਇੱਕ ਲਿਫਟ ਆਪਾਂ ਨੂੰ ਮਿਲੀ ਤੇ ਉਸ ਲਿਫਟ ਰਾਹੀਂ ਆਪਾਂ ਇਸ ਪਹਾੜੀ ਨੂੰ ਪਾਰ ਕੀਤਾ। ਪਹਾੜੀ ਏਰੀਆ ਸੀ, ਇਹਨੂੰ ਪਾਰ ਕਰਕੇ ਲਿਫਟ ਰਾਹੀਂ। ਤੇ ਇਹ ਬਾਈਆਂ ਦਾ ਵੀ ਧੰਨਵਾਦ ਜਿਹੜੇ ਰਸਤੇ 'ਚ ਇੱਦਾਂ ਮਦਦ ਕਰਦੇ ਆ।
ਹਾਂਜੀ, ਰਾਤੀ ਇਸ ਸਥਾਨ ਤੇ ਆਪਾਂ ਰੁਕੇ। ਇੱਥੇ ਆਪਾਂ ਕੀਤੀ ਰਿਹਾਇਸ਼, ਪੱਖੇ ਪੁੱਖੇ ਲਾ ਕੇ ਆਪਾਂ ਆਰਾਮ ਨਾਲ ਇੱਥੇ ਸੌਂ ਗਏ ਸੀਗੇ। ਤੇ ਮੰਦਿਰ ਹੈਗਾ ਜੀ ਇਹ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ। ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਚੱਲ ਅੱਗੇ ਚੱਲਾਂਗੇ ਹੁਸ਼ਿਆਰਪੁਰ ਨੂੰ।